ਮੈਂ ਤਾਂ ਵੀ ਬੱਚੇ ਨੇ ਬਾਹਰ ਜਾਣਾ ਸੀ ਵੀ ਉਹਦਾ ਵੀਜ਼ਾ ਨਹੀਂ ਆ ਰਿਹਾ, ਅਤੇ ਉਹਨੇ ਮੈਨੂੰ ਕਿਹਾ ਵੀ ਅੰਕਲ, ਕਹਿੰਦੀ ਵੀ ਮੇਰੇ ਘਰ ਵਾਲਾ ਅਮਰੀਕਾ ਗਿਆ, ਵੀ ਆਪਾਂ ਵੀ ਉਹਨਾਂ ਏਜੰਟਾਂ ਰਾਹੀਂ ਵੀ ਉਸ ਨੂੰ ਭੇਜ ਦਿੰਦੇ ਹੈਗੇ। ਮੈਨੂੰ ਕਿਹਾ ਜੀ, ਕਹਿੰਦੇ ਵੀ ਟੂਰਿਸਟ ਵੀਜ਼ਾ ਲਗਾ ਕੇ ਭੇਜਾਂਗੇ।
ਹਾਂ
ਪੰਤਾਲੀ ਲੱਖ ਰੁਪਈਆ ਮੰਗਿਆ ਸੀਗਾ ਜੀ ਇਹਨਾਂ ਨੇ।
ਹਾਂ
ਮੇਰਾ ਬਿਆਲੀ ਲੱਖ 'ਚ ਗੱਲ ਤੈਅ ਹੋ ਗਈ ਸੀ ਅਤੇ ਉਦੋਂ ਤੀਜੇ ਦਿਨ ਬਾਅਦ ਮੇਰੇ ਬੇਟੇ ਦੀ ਟਿਕਟ ਹੀ ਭੇਜਤੀ ਜੀ ਇਹਨਾਂ ਨੇ।
ਉਹ ਟਿਕਟ ਕਿੱਥੋਂ ਦੀ ਸੀਗੀ?
ਉਹ ਟਿਕਟ ਦੁਬਈ ਦੀ ਸੀ ਅਤੇ ਇੱਕ ਮਹੀਨਾ ਤੋਂ ਬਾਅਦ ਫਿਰ ਦੁਬਾਰਾ ਅੱਗੇ ਰਵਾਨਾ ਕੀਤਾ। ਇਹ ਕਹਿੰਦੇ ਵੀ ਸੋਲਾਂ ਲੱਖ ਰੁਪਈਆ ਪਾ, ਕਹਿੰਦੇ ਵੀ ਜੇ ਇੱਥੋਂ ਸੋਲਾਂ ਲੱਖ ਰੁਪਈਆ ਪਾਵੇਂਗਾ ਤਾਂ ਅੱਗੇ ਰਵਾਨਾ ਹੋਊਗਾ, ਵੀ ਡੌਂਕਰ ਆਹ ਵੀ ਫੇਰ ਲੈ ਕੇ ਜਾਣਗੇ ਤੈਨੂੰ ਅੱਗੇ। ਪਨਾਮਾ ਦੇ ਜੰਗਲਾਂ 'ਚ ਲੈ ਗਏ ਜੀ ਇਹਨੂੰ।
ਠੀਕ ਹੈ।
ਇਹਨਾਂ ਨੇ ਅੱਗੇ ਤਾਂ ਡੌਂਕੀ ਲਵਾਤੀ ਜੀ ਮੇਰੇ ਨਾਲ ਇੱਕ ਨੰਬਰ 'ਤੇ ਕਰਕੇ। ਉਦੋਂ ਅਗਲਾ ਸੋਲਾਂ ਲੱਖ ਦਿੱਤਾ ਜੀ ਮੈਂ ਅਠਾਈ ਅਗਸਤ ਨੂੰ ਜੀ।
ਅਠਾਈ ਅਗਸਤ ਨੂੰ।
ਹਾਂਜੀ,
ਉਦੋਂ ਤੁਹਾਡਾ ਲੜਕਾ ਕਿੱਥੇ ਸੀਗਾ?
ਉਦੋਂ ਇਹ ਸੂਰੇਨਾਮਾ ਸੀਗਾ ਜੀ।
ਤੁਹਾਨੂੰ ਮਤਲਬ ਕਦੋਂ ਪਤਾ ਲੱਗਿਆ ਕਿ ਤੁਹਾਡੇ ਲੜਕੇ ਦੀ ਡੌਂਕੀ ਲਗਵਾ ਰਹੇ ਆ?
ਇਹ ਮੈਨੂੰ ਤਾਂ ਇਹ ਸੂਰੇਨਾਮਾ ਤੋਂ ਬਾਅਦ ਪਤਾ ਲੱਗਿਆ ਜੀ ਵੀ ਜਦੋਂ ਇਹਨੂੰ ਬਾਏ ਆਹ ਪੈਦਲ ਤੋਰ ਲਿਆ ਜੀ ਨਦੀਆਂ ਵਿੱਚ ਦੀ ਪਨਾਮਾ ਦੇ ਜੰਗਲਾਂ ਨੂੰ।
ਕੁੱਲ ਕਿੰਨੇ ਪੈਸੇ ਤੁਹਾਡੇ ਜਿਹੜੇ ਤੁਸੀਂ ਉਹਨਾਂ ਨੂੰ ਦੇ ਦਿੱਤੇ ਗਏ ਸੀ?
ਸਰ ਬਿਆਲੀ ਲੱਖ ਰੁਪਈਆ ਗਿਆ ਜੀ ਮੇਰਾ। ਤਿੰਨ ਮੁੰਡੇ ਦੇ ਨਾਲ ਦੇ ਮਰ ਗਏ ਜੀ।
ਅੱਛਾ।
ਇਹ ਆਪ ਵੀ ਡੁੱਬ ਗਿਆ ਸੀਗਾ ਨਦੀ 'ਚ, ਮੂੰਹ ਤੱਕ ਪਾਣੀ ਆ ਗਿਆ ਸੀਗਾ।
ਹੂੰ
ਬਾ ਕੁਦਰਤ ਰੱਬ ਦੀ ਇਹ ਬਚ ਗਿਆ। ਇਕੱਤੀ ਬੱਤੀ ਦਿਨ ਰਿਹਾ ਜੀ ਜੰਗਲਾਂ 'ਚ, ਉੱਥੇ ਪੁਲਿਸ ਨੇ ਫੜ ਲਿਆ ਸੀਗਾ, ਜੇਲ੍ਹ 'ਚ ਹੀ ਰਹੇ ਆ ਜੀ ਇਹ। ਅਤੇ ਉੱਥੇ ਇਹਦੀ ਬਹੁਤ ਕੁੱਟਮਾਰ ਹੋਈ, ਇਹਦੇ ਨਹੁੰ ਨੂੰ ਵੀ ਖਿੱਚੇ ਆ ਜੀ। ਸਵੇਰ ਵੇਲੇ ਇੱਕ ਬ੍ਰੈਡ ਦਿੰਦੇ ਹੁੰਦੇ, ਦਿਨੇ ਦੋ ਰੋਟੀਆਂ। ਇਹ ਮੁੰਡਾ ਮੇਰਾ ਮਰਨ ਵਾਲਾ ਹੀ ਹੋ ਗਿਆ ਸੀ ਜਦੋਂ ਡਿਪੋਰਟ ਹੋ ਕੇ ਆਏਗਾ। ਚਾਰ ਮਹੀਨੇ ਆਪਦੇ ਨਾਨਕੀ ਰਿਹਾ, ਪਿੰਡ ਨਹੀਂ ਆਇਆ ਜੀ ਇਹ।
ਅੱਛਾ। ਬਿਆਲੀ ਲੱਖ ਰੁਪਇਆ ਕਿੱਥੋਂ ਲੈ ਕੇ ਆਂਦਾ, ਕਿੱਥੋਂ ਇੰਤਜ਼ਾਮ ਕੀਤਾ ਤੁਸੀਂ?
ਮੈਂ ਛੇ ਕਨਾਲਾਂ ਜ਼ਮੀਨ ਵੇਚੀ ਹੈ ਜੀ ਆਪਦੀ, ਬਾਕੀ ਮੈਂ ਆਪ ਕੰਮ ਕਰਦਾ ਸੀਗਾ। ਪੰਦਰਾਂ ਲੱਖ ਲੱਖ ਰੁਪਈਆ ਮੈਂ ਮੇਰੇ ਸਾਲੇ ਤੋਂ ਲਿਆ ਜੀ। ਕੋਈ ਦੋ ਚਾਰ ਲੱਖ ਰੁਪਈਆ ਜਿਹੜਾ ਘਟਦਾ ਸੀ ਹੋਰ ਪਰਾਂ ਉਹਨਾਂ ਤੋਂ ਹੀ ਫੜ ਕੇ ਮੈਂ ਕੀਤਾ ਜੀ ਬਿਆਲੀ ਲੱਖ ਪੂਰਾ।
ਹੂੰ ਜ਼ਮੀਨ ਕਿੰਨੀ ਸੀ ਤੁਹਾਡੇ ਕੋਲੇ?
ਮੇਰੇ ਕੋਲ ਛੇ ਕਨਾਲ ਜ਼ਮੀਨ ਸੀ ਜੀ।
ਸਾਰੀ ਵੇਚਤੀ ਉਹ
ਹਾਂਜੀ। ਮੇਰੇ ਨਾਲ ਜਿਹੜਾ ਸਰਪੰਚ ਗਿਆ ਸੀਗਾ ਉਹ ਬੋਲ ਪਿਆ, ਕਹਿੰਦਾ ਬੀਬਾ, ਕਹਿੰਦਾ ਤੈਨੂੰ ਅਸੀਂ ਇੰਨੇ ਪੈਸੇ ਦੇ ਰਹੇ ਹਾਂ, ਸਾਨੂੰ ਕੋਈ ਸਿਕਿਉਰਿਟੀ ਵਾਸਤੇ ਚੈੱਕ ਦੇ।
ਜੀ।
ਉਹ ਕਹਿੰਦੀ ਵੀ ਸਰਪੰਚ ਸਾਹਿਬ ਚੈੱਕ ਚੁੱਕ ਤਾਂ ਮਿਲਦਾ ਨਹੀਂ ਗਾ, ਕਹਿੰਦੇ ਮੇਰੀ ਵੀਡੀਓ ਬਣਾ ਲਓ ਚਾਹੇ ਫੋਟੋ ਖਿੱਚ ਲਓ। ਇਹ ਡਿਪੋਰਟ ਹੋ ਕੇ ਆਉਣ ਤੋਂ ਬਾਅਦ ਵੀ ਮੈਨੂੰ ਦੁਬਾਰਾ ਕਹਿੰਦੇ ਜੀ, ਕਹਿੰਦੇ ਕਿ ਤੇਰੇ ਪੈਸਿਆਂ ਦੇ ਇੱਕ ਇੱਕ ਰੁਪਈਏ ਦੇ ਅਸੀਂ ਜ਼ਿੰਮੇਵਾਰ ਹਾਂ, ਜੇ ਨਹੀਂ ਜੇ ਪੈਸੇ ਨਹੀਂ ਲੈਣੇ ਅੰਕਲ ਵੀ ਕਹਿੰਦਾ ਦੁਬਾਰਾ ਵੀ ਅਸੀਂ ਜਹਾਜ਼ ਚੜ੍ਹਾ ਦਿੰਦੇ ਹਾਂ ਅਮਰੀਕਾ ਨੂੰ, ਭੇਜਾਂ ਭੇਜਾਂਗੇ ਕਹਿੰਦੇ। ਫਿਰ ਮੈਂ ਦੁਬਾਰਾ ਜਵਾਬ ਦਿੱਤਾ ਜੀ, ਮੈਂ ਕਿਹਾ ਜੀ ਮੈਂ ਤੁਹਾਡੇ ਮੂਹਰੇ ਹੱਥ ਬੰਨੇ ਵੀ ਮੇਰਾ ਮੁੰਡਾ ਆ ਗਿਆ ਬਚ ਕੇ, ਮੇਰੇ ਪੈਸਿਆਂ ਦਾ ਇੰਤਜ਼ਾਮ ਕਰੋ, ਮੈਂ ਨਹੀਂ ਭੇਜਣਾ।
ਹੂੰ ਚਾਲੀ ਪੰਤਾਲੀ ਲੱਖ ਰੁਪਇਆ ਤੁਸੀਂ ਉਹਨੂੰ ਦੇਤਾ, ਤੁਹਾਡੇ ਕੋਲ ਤੇ ਕੁਝ ਬਚਿਆ ਨਹੀਂ ਹੋਣਾ।
ਮੈਂ ਸਕੂਲ ਵੈਨ ਚਲਾ ਕੇ ਆਪਦੇ ਘਰ ਦਾ ਗੁਜ਼ਾਰਾ ਕਰਦਾ ਜੀ। ਮੁੰਡਾ ਮੇਰਾ ਟੈਨਸ਼ਨ 'ਚ ਹੈ। ਮੈਂ ਵੀ ਇੱਕ ਦਿਨ ਸਲਫਾਸ ਦੀਆਂ ਗੋਲੀਆਂ ਖਾਣ ਲੱਗਿਆ ਸੀਗਾ ਅਤੇ ਮੇਰੇ ਘਰ ਵਾਲੀ ਟੈਨਸ਼ਨ 'ਚ ਹੈ ਜੀ।
ਅੱਛਾ। ਹੂੰ
ਅਤੇ ਉਹਦਾ ਮੇਰੇ ਮੈਂਬਰ ਨੇ ਅਤੇ ਇੱਕ ਸਰਪੰਚ ਨੇ ਮੈਨੂੰ ਬਚਾ ਲਿਆ, ਉੱਦਾਂ ਮੈਂ ਸਲਫਾਸ ਖਾਂਦਾ ਸੀ।
ਫਿਰ ਉਸ ਤੋਂ ਬਾਅਦ ਮੈਂ ਰਪਟ ਕੀਤੀ ਜੀ ਐਸ ਐਸ ਪੀ ਸਾਹਿਬ ਮਾਨਸਾ ਦੇ।
ਹੂੰ
ਉਹਨਾਂ ਨੇ ਇਨਕੁਆਰੀ ਬੂਟਾ ਸਿੰਘ ਡੀ ਐਸ ਪੀ 'ਤੇ ਲਾਤੀ ਜੀ। ਬੂਟਾ ਸਿੰਘ ਨੇ ਉਸ ਨੂੰ ਇਹਦੇ ਵਿੱਚੋਂ ਕੱਢਤਾ ਜੀ ਕੇਸ ਦੇ ਕੇਸ ਚੋਂ ਕੱਢ ਕੇ ਉਹਦੇ ਬਿਆਨਾਂ 'ਤੇ ਹਰਿਆਣੇ ਦੇ ਬੰਦਿਆਂ 'ਤੇ ਪਰਚਾ ਪਾਤਾ ਜੀ।
ਫੇਰ ਚੋਂ ਕੱਢਤਾ। ਫੋਨ ਆਉਂਦਾ, ਇਹ ਫੋਨ ਤੁਹਾਡਾ ਲੜਕਾ ਕਰਦਾ ਤੁਹਾਨੂੰ?
ਇਹ ਮੇਰੇ ਲੜਕੇ ਨੇ ਫੋਨ ਕੀਤਾ ਜੀ, ਕਹਿੰਦਾ ਵੀ ਮੈਨੂੰ ਕਹਿੰਦਾ ਇੱਥੇ ਕਹਿੰਦਾ ਏਜੰਟ ਕਹਿੰਦਾ ਤੰਗ ਕਰਦੇ ਆ, ਕਹਿੰਦਾ ਵੀ ਪੈਸੇ ਪਾਉਣੇ ਪੈਣਗੇ, ਪੈਸੇ ਪਾ ਕਹਿੰਦੇ ਫਿਰ ਅੱਗੇ ਲੈ ਕੇ ਜਾਣਗੇ। ਅਤੇ ਆਪਾਂ ਨੂੰ ਤਾਂ ਇਹਨਾਂ ਨੇ ਫੇਰ ਵੀ ਨਹੀਂ ਕਿਹਾ ਵੀ ਡੌਂਕੀ ਆ। ਇਹਦਾ ਬਾਅਦ 'ਚ ਕਹਿੰਦੇ ਰਹੇ ਨੇ, ਕਹਿੰਦੇ ਅੰਕਲ ਤੈਨੂੰ ਕਿਹਾ ਸੀ ਕਿ ਡੌਂਕੀ ਲੱਗੂਗੀ, ਡੌਂਕੀ ਲੱਗੂਗੀ।
ਅੱਛਾ।
ਮੇਰੇ ਨਾਲ ਇੱਕ ਨੰਬਰ 'ਤੇ ਗੱਲ ਕੀਤੀ ਸੀ ਜੀ ਇਹਨਾਂ ਨੇ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਵਿਦੇਸ਼ ਭੇਜਣ ਦੇ ਨਾਮ ਤੇ ਕਾਫੀ ਠੱਗੀਆਂ ਵੱਜਦੀਆਂ ਨੇ ਤੇ ਉਹਦੇ ਸ਼ਿਕਾਰ ਕਈ ਭੋਲੇ ਭਾਲੇ ਸਧਾਰਨ ਲੋਕ ਹੋ ਜਾਂਦੇ ਨੇ। ਤਾਂ ਉਸੇ ਤਰੀਕੇ ਦੀ ਇੱਕ ਕਹਾਣੀ ਹੈ ਜਿਹੜੀ ਬੜੀ ਦਰਦ ਭਰੀ ਕਹਾਣੀ ਵੀ ਹੈ ਤੇ ਜੋ ਵਾਪਰਦਾ ਆ ਉਹ ਸਾਰੀ ਕਹਾਣੀ ਤੁਹਾਨੂੰ ਸੁਣਾਉਣੀ ਹੈ। ਤੇ ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦਾ ਪਿੰਡ ਪਿਪਲੀਆਂ, ਜਿੱਥੋਂ ਦਾ ਇੱਕ ਨੌਜਵਾਨ ਜਗਦੀਪ ਸਿੰਘ ਜੋ ਜੋ ਕਿ ਵਿਦੇਸ਼ ਜਾਣ ਦੇ ਲਈ ਵਾਰ-ਵਾਰ ਯਤਨ ਕਰ ਰਿਹਾ ਸੀ, ਪਰ ਕੋਈ ਨਾ ਬਣਿਆ ਤਾਂ ਉਹ ਕਿਸੇ ਔਰਤ ਦੇ ਹੱਥੇ ਚੜ੍ਹ ਜਾਂਦਾ। ਪਰਿਵਾਰ ਜੋ ਕਹਿੰਦੇ ਕਿ ਤੈਨੂੰ ਅਮਰੀਕਾ ਭੇਜ ਦਿੰਦੇ ਆ, ਬਿਆਲੀ ਲੱਖ ਰੁਪਇਆ ਸਾਨੂੰ ਦੇ ਦੇ। ਇਹ ਉਹਨਾਂ ਦੀ ਜ਼ੁਬਾਨੀ ਹੈ। ਪੂਰੀ ਕਹਾਣੀ ਕੀ ਵਾਪਰਦੀ ਹੈ, ਫਿਰ ਅਮਰੀਕਾ ਭੇਜਣ ਦੇ ਨਾਮ ਤੇ ਕਿਸ ਤਰੀਕੇ ਨਾਲ ਠੱਗੀ ਵੱਜਦੀ ਹੈ, ਜੋ ਜੋ ਰਸਤੇ ਵਿੱਚ ਵਾਪਰਦਾ ਹੈ। ਕਿਹਾ ਜਾਂਦਾ ਕਿ ਟੂਰਿਸਟ ਵੀਜ਼ਾ ਲਵਾਵਾਂਗੇ, ਪਰ ਡੌਂਕੀ ਲਵਾਈ ਜਾਂਦੀ ਹੈ। ਪਰਿਵਾਰ ਸਾਰਾ ਕੁਝ ਵੇਚ ਵੱਟ ਕੇ ਪੈਸੇ ਦੇ ਦਿੰਦਾ ਹੈ। ਪੂਰੀ ਗੱਲਬਾਤ ਕਰਦੇ ਸਾਡੇ ਨਾਲ ਜਗਦੀਪ ਸਿੰਘ ਦੇ ਪਿਤਾ ਹੋਣਗੇ, ਕਿਉਂਕਿ ਜਗਦੀਪ ਸਿੰਘ ਇਸ ਮੌਕੇ ਅੱਜ ਸਾਡੇ ਕੋਲੇ ਆਇਆ ਨਹੀਂ ਕਿਉਂਕਿ ਉਹ ਟੈਨਸ਼ਨ ਦੇ ਵਿੱਚ ਆ। ਗੱਲਬਾਤ ਸਾਡੀ ਫੋਨ ਤੇ ਜ਼ਰੂਰ ਹੋਈ ਹੈ। ਗੱਲਬਾਤ ਕਰਦੇ ਹਾਂ, ਉਹਨਾਂ ਦੇ ਪਿਤਾ ਹਰਬੰਸ ਸਿੰਘ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਬਾਪੂ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਸ੍ਰੀ
ਜੀ ਬਾਪੂ ਜੀ। ਤਾਂ ਇਹ ਉਹ ਠੱਗੀ ਦੇ ਸ਼ਿਕਾਰ ਹੋਏ ਨੇ, ਹਾਲੇ ਗੱਲਬਾਤ ਸ਼ੁਰੂ ਵੀ ਨਹੀਂ ਕੀਤੀ ਤਾਂ ਇਹ ਹਾਲਾਤ ਬਣ ਗਿਆ, ਕਿਉਂਕਿ ਸਾਰਾ ਕੁਝ ਜਿਹੜਾ ਆ ਉਹ ਵੇਚ ਵੱਟ ਕੇ ਦੇ ਦਿੱਤਾ ਗਿਆ ਸੀ। ਬਾਪੂ ਕੋਈ ਬਾਤ ਕੋਈ ਗੱਲ ਨਹੀਂ, ਗੱਲ ਕਰੋ ਧਿਆਨ ਨਾਲ, ਕੀ ਵਾਪਰਿਆ ਸਭ ਤੋਂ ਪਹਿਲਾਂ ਦੱਸੋ ਜੀ ਕਿ ਕਿੱਦਾਂ ਕੀ ਕਹਾਣੀ ਬਣਦੀ ਹੈ। ਤੁਹਾਡਾ ਮੁੰਡਾ ਕਿੱਥੇ ਚਾਹੁੰਦਾ ਸੀ, ਵਿਦੇਸ਼ ਜਾਣਾ ਚਾਹੁੰਦਾ ਸੀਗਾ ਜੀ?
ਹਾਂਜੀ, ਉਹ ਵਿਦੇਸ਼ ਜਾਣਾ ਚਾਹੁੰਦਾ ਸੀਗਾ ਜੀ।
ਜੀ
ਮੈਂ ਅਕਾਲ ਅਕੈਡਮੀ ਦੇ ਵਿੱਚ ਵੈਨ ਚਲਾਉਂਦਾ ਸੀਗਾ ਜੀ।
ਜੀ।
ਮੇਰੇ ਨਾਲ ਇੱਕ ਟੀਚਰ ਸੀ ਜੀ ਬਲਦੀਪ ਰਾਣੀ।
ਹੂੰ।
ਮੇਰਾ ਬੇਟਾ ਪੀ ਟੀ ਕਰਕੇ ਕੈਨੇਡਾ ਦੀ ਰਿਫਿਊਜ਼ਲ ਆ ਗਈ ਸੀ ਜੀ ਉਹਦੀ। ਉਸ ਉਸ ਤੋਂ ਬਾਅਦ ਯੂਕੇ ਦੀ ਉਹਨੇ ਫਾਈਲ ਅਪਲਾਈ ਕੀਤੀ ਜੀ।
ਜੀ। ਹੂੰ।
ਯੂਕੇ ਦੀ ਫਾਈਲ ਪ੍ਰੋਸੈਸ 'ਚ ਪਈ ਰਹੀ।
ਜੀ।
ਮੈਂ ਟੈਨਸ਼ਨ 'ਚ ਰਹਿਣ ਲੱਗ ਗਿਆ ਜੀ।
ਜੀ।
ਇਹ ਬਲਦੀਪ ਰਾਣੀ ਮੈਨੂੰ ਕਹਿੰਦੀ ਅੰਕਲ ਕੀ ਗੱਲ ਐਂ ਰਹਿੰਦਾ ਗਾ। ਮੈਂ ਉਹਨੂੰ ਦੱਸਤੀ ਜੀ ਅਸਲੀ ਗੱਲ ਵੀ ਐਂ ਕਰਕੇ ਭਾਈ ਮੈਂ ਤਾਂ ਵੀ ਬੱਚੇ ਨੇ ਬਾਹਰ ਜਾਣਾ ਸੀ ਵੀ ਉਹਦਾ ਵੀਜ਼ਾ ਨਹੀਂ ਆ ਰਿਹਾ।
ਹੂੰ ਹੂੰ ਜੀ।
ਅਤੇ ਉਹਨੇ ਮੈਨੂੰ ਕਿਹਾ ਵੀ ਅੰਕਲ ਕਹਿੰਦੀ ਵੀ ਮੇਰੇ ਘਰ ਵਾਲਾ ਅਮਰੀਕਾ ਗਿਆ, ਵੀ ਆਪਾਂ ਵੀ ਉਹਨਾਂ ਏਜੰਟਾਂ ਰਾਹੀਂ ਵੀ ਉਸਨੂੰ ਭੇਜ ਦਿੰਦੇ ਹੈਗੇ।
ਹੂੰ। ਠੀਕ ਹੈ।
ਮੈਂ ਉਸ ਨੂੰ ਕਿਹਾ ਵੀ ਚੱਲ ਭਾਈ ਗੱਲ ਕਰ ਲੈ ਤੂੰ।
ਹੂੰ।
ਉਹਨਾਂ ਨੇ ਜਦੋਂ ਗੱਲ ਕੀਤੀ ਆਪਦੇ ਘਰ ਵਾਲੇ ਨਾਲ, ਮੈਨੂੰ ਨਹੀਂ ਪਤਾ ਵੀ ਕੋਈ ਏਜੰਟ ਹੈਗਾ ਸੀ ਜਾਂ ਨਾ।
ਜੀ।
ਅਤੇ ਮੈਨੂੰ ਇੱਕ ਦਿਨ ਗੈਪ ਪਿਆ, ਸਾਡੀ ਗੱਲ ਹੋਈ ਬਾਅਦ ਮੈਂ ਹਾਂ ਕੀਤੀ ਜਦੋਂ, ਅਤੇ ਉਦੋਂ ਤੀਜੇ ਦਿਨ ਬਾਅਦ ਮੇਰੇ ਬੇਟੇ ਦੀ ਟਿਕਟ ਹੀ ਭੇਜਤੀ ਜੀ ਇਹਨਾਂ ਨੇ।
ਟਿਕਟ ਭੇਜਤੀ।
ਹਾਂਜੀ।
ਤੁਹਾਡੇ ਨਾਲ ਕੀ ਗੱਲਬਾਤ ਹੋਈ ਹੈ ਕਿ ਤੁਹਾਨੂੰ ਜਿਹੜਾ ਤੁਹਾਡੇ ਮੁੰਡੇ ਨੂੰ ਅਮਰੀਕਾ ਭੇਜਾਂਗੇ, ਉਹ ਕਿਸ ਤਰੀਕੇ ਨਾਲ ਭੇਜਾਂਗੇ?
ਉਹ ਮੈਨੂੰ ਕਿਹਾ ਜੀ, ਕਹਿੰਦੇ ਵੀ ਟੂਰਿਸਟ ਵੀਜ਼ਾ ਲਗਾ ਕੇ ਭੇਜਾਂਗੇ।
ਹਾਂ।
ਪੰਤਾਲੀ ਲੱਖ ਰੁਪਈਆ ਮੰਗਿਆ ਸੀਗਾ ਜੀ ਇਹਨਾਂ ਨੇ।
ਹਾਂ।
ਮੇਰਾ ਬਿਆਲੀ ਲੱਖ 'ਚ ਗੱਲ ਤੈਅ ਹੋ ਗਈ ਸੀ।
ਠੀਕ ਹੈ।
ਅਤੇ ਉਸ ਤੋਂ ਬਾਅਦ ਜੀ ਜਦ ਟਿਕਟ ਆਉਣ ਤੋਂ ਬਾਅਦ ਇੱਕੀ ਜੁਲਾਈ ਨੂੰ ਮੇਰਾ ਬੇਟਾ ਅੰਮ੍ਰਿਤਸਰੋਂ ਏਅਰਪੋਰਟ ਤੋਂ ਦੁਬਈ ਵਾਸਤੇ ਰਵਾਨਾ ਹੋ ਗਿਆ ਸੀਗਾ ਜੀ।
ਠੀਕ ਹੈ। ਜਿਹੜੀ ਮਤਲਬ ਤੁਸੀਂ ਆਖਿਆ ਕਿ ਜਿਵੇਂ ਅੱਜ ਤੁਸੀਂ ਗੱਲ ਕੀਤੀ ਕਿ ਹਾਂ ਭਾਈ ਠੀਕ ਹੈ ਭੇਜ ਦਿੰਨੇ ਆ, ਇੱਕ ਦਿਨ ਬਾਅਦ ਟਿਕਟ ਆ ਗਈ ਹੈ ਤੁਹਾਡੀ ਜਿਹੜੀ।
ਹਾਂਜੀ।
ਠੀਕ ਹੈ। ਉਹ ਟਿਕਟ ਕਿੱਥੋਂ ਦੀ ਸੀਗੀ?
ਉਹ ਟਿਕਟ ਦੁਬਈ ਦੀ ਸੀ ਜੀ।
ਦੁਬਈ ਦੀ ਸੀਗੀ।
ਹਾਂਜੀ।
ਤੁਸੀਂ ਉਦੋਂ ਕਿਹਾ ਨਹੀਂ ਕਿ ਜਾਣਾ ਤਾਂ ਅਮਰੀਕਾ, ਦੁਬਈ ਦੇ ਟਿਕਟ?
ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ ਇਹਦੇ ਬਾਰੇ, ਕਿਉਂ ਅਸੀਂ ਤਾਂ ਏਅਰਪੋਰਟ ਦੇ ਬਾਹਰ ਸੀਗੇ ਜੀ, ਬੇਟੇ ਨੂੰ ਟਿਕਟ ਅੰਦਰ ਮਿਲੀ ਹੈਗੀ ਜਿਹੜੀ ਮਿਲੀ ਹੈਗੀ।
ਹੂੰ। ਠੀਕ ਹੈ। ਮਤਲਬ ਤੁਹਾਨੂੰ ਉਦੋਂ ਦੱਸਿਆ ਨਹੀਂ ਗਿਆ ਕਿ ਦੁਬਈ ਦੀ ਟਿਕਟ ਆ?
ਨਹੀਂ ਨਹੀਂ ਜੀ।
ਤੁਹਾਨੂੰ ਇਹ ਕਿਹਾ ਕਿ ਅਮਰੀਕਾ ਜਾਣਾ ਸਿੱਧਾ?
ਹਾਂਜੀ, ਅਮਰੀਕਾ ਟੂਰਿਸਟ ਵੀਜ਼ਾ ਲਗਾ ਕੇ ਕਹਿੰਦੇ ਅਮਰੀਕਾ ਸਿੱਧਾ ਭੇਜਾਂਗੇ।
ਹਾਂ। ਹੂੰ।
ਅੱਧੇ ਪੈਸੇ ਮੇਰੇ ਨਾਲ ਦੁਬਈ ਕੀਤੇ ਸੀ ਇਹਨਾਂ ਨੇ, ਨਾ ਸੂਰੇਨਾਮਾ ਜੀ, ਅੱਧੇ ਮੈਕਸੀਕੋ ਕੀਤੇ ਸੀਗੇ।
ਹੂੰ। ਠੀਕ ਹੈ।
ਇਹਨਾਂ ਨੇ ਮੈਥੋਂ ਪੈਸੇ ਵੀ ਪੂਰੇ ਰਸਤੇ 'ਚ ਹੀ ਲੈ ਲਏ ਡਰਾ ਕੇ।
ਹਾਂ, ਅੱਛਾ, ਤੁਹਾਡਾ ਲੜਕਾ ਜਿਹੜਾ ਉਹ ਦੁਬਈ ਚੱਲ ਜਾਂਦਾ ਉੱਥੋਂ, ਟਿਕਟ ਜਿਹੜੀ ਜਹਾਜ਼ ਦੀ, ਦੁਬਈ ਜਾ ਜਾ ਵੜਦਾ ਉਹ।
ਹਾਂਜੀ। ਹਾਂਜੀ।
ਫਿਰ ਦੁਬਈ ਜਾਣ ਤੋਂ ਬਾਅਦ ਕਿੰਨਾ ਸਮਾਂ ਉੱਥੇ ਰਹਿੰਦਾ ਤੇ ਕੀ ਗੱਲਬਾਤ ਹੁੰਦੀ ਤੁਹਾਡੀ ਇਸ ਦੌਰਾਨ?
ਦੁਬਈ ਤਕਰੀਬਨ ਇੱਕ ਮਹੀਨਾ ਰਹਿੰਦਾ ਜੀ ਇਹ।
ਹਾਂ।
ਅਤੇ ਉੱਥੇ ਮੈਨੂੰ ਕਹਿੰਦੇ ਕਹਿੰਦੇ ਇਹਨਾਂ ਨੂੰ ਵਧੀਆ ਖਾਣਾ ਮਿਲਦਾ ਅਤੇ ਰਹਿਣ ਵਾਸਤੇ ਵਧੀਆ ਬੈੱਡ ਲੱਗਿਆ ਹੋਇਆ, ਬੈੱਡ ਮਿਲਦਾ ਅਤੇ ਇੱਥੋਂ ਵੀ ਅੱਗੇ ਵਾਸਤੇ ਰਵਾਨਾ ਕਰਾਂਗੇ ਜਦੋਂ ਵੀ ਅੱ ਅੱਗੇ ਦਾ ਵੀਜ਼ਾ ਆ ਗਿਆ। ਐਂ ਟੁੱਟਵਾਂ ਵੀਜ਼ਾ ਮਿਲਦਾ ਰਿਹਾ ਜੀ ਇਹਨਾਂ ਨੂੰ।
ਹੂੰ। ਠੀਕ ਹੈ।
ਅਤੇ ਇੱਕ ਮਹੀਨਾ ਤੋਂ ਬਾਅਦ ਫਿਰ ਦੁਬਾਰਾ ਅੱਗੇ ਰਵਾਨਾ ਕੀਤਾ। ਇਹ ਕਹਿੰਦੇ ਵੀ ਸੋਲਾਂ ਲੱਖ ਰੁਪਈਆ ਪਾ।
ਹਾਂ।
ਇਹਨਾਂ ਨੇ ਪੈਸੇ ਮੈਥੋਂ ਪਹਿਲਾਂ ਹੀ ਮੰਗ ਲਏ ਜੀ ਐਡਵਾਂਸ, ਜਿਹੜੇ ਜੋ ਪੈਸੇ ਮੈਂ ਸੂਰੇਨਾਮਾ ਦੇਣੇ ਸੀ ਇਹਨਾਂ ਨੇ ਦੁਬਈ ਮੰਗ ਲਏ ਮੈਥੋਂ।
ਠੀਕ ਹੈ। ਹੂੰ। ਠੀਕ ਹੈ।
ਕਹਿੰਦੇ ਵੀ ਜੇ ਇੱਥੋਂ ਸੋਲਾਂ ਲੱਖ ਰੁਪਇਆ ਪਾਵੇਂਗਾ ਤਾਂ ਅੱਗੇ ਰਵਾਨਾ ਹੋਊਗਾ, ਵੀ ਡੌਂਕਰ ਆਹ ਵੀ ਫੇਰ ਲੈ ਕੇ ਜਾਣਗੇ ਤੈਨੂੰ ਅੱਗੇ।
ਠੀਕ ਹੈ।
ਅਤੇ ਮੈਂ ਫਿਰ ਸੋਲਾਂ ਲੱਖ ਦਾ ਇੰਤਜ਼ਾਮ ਕਰਕੇ ਜੀ ਇਹਨਾਂ ਨੂੰ ਅਠਾ ਦਸ ਅਗਸਤ ਨੂੰ ਪੈਸੇ ਪਾਏ ਆ ਜੀ। ਸੋਲ ਹਾਂਜੀ, ਸੋਲਾਂ ਲੱਖ ਰੁਪਇਆ ਪਾਇਆ ਕਿ ਨਗਦ ਕੈਸ਼ ਦੇ ਕੇ ਆਇਆ ਗਾ।
ਦਸ ਅਗਸਤ ਨੂੰ ਨਗਦ ਕੈਸ਼ ਦਿੱਤਾ ਤੁਸੀਂ ਉਹਨੂੰ।
ਹਾਂਜੀ।
ਠੀਕ ਹੈ। ਸੋਲਾਂ ਲੱਖ ਰੁਪਏ ਤੁਸੀਂ ਜਦੋਂ ਦੁਬਈ ਤੋਂ ਤੁਹਾਡੇ ਲੜਕੇ ਨੇ ਤੁਰਨਾ ਸੀ ਉਦੋਂ ਦੇਤਾ।
ਹਾਂਜੀ।
ਉਸ ਤੋਂ ਬਾਅਦ ਤੁਹਾਡਾ ਲੜਕਾ ਕਿੱਥੇ ਜਾਂਦਾ ਜੀ?
ਉਹ ਤੋਂ ਬਾਅਦ ਇਹ ਕਈ ਸ਼ਹਿਰਾਂ 'ਚ ਗਿਆ ਜੀ, ਮਰਾਕੋ, ਗਿੰਨੀ, ਅਤੇ ਮੈਨੂੰ ਪੂਰੇ ਨਾਮ ਯਾਦ ਨਹੀਂ ਗੇ।
ਹੂੰ।
ਅਤੇ ਫਿਰ ਸੂਰੇਨਾਮਾ ਪਹੁੰਚਿਆ, ਸੂਰੇਨਾਮਾ ਤੋਂ ਪਨਾਮਾ ਦੇ ਜੰਗਲਾਂ 'ਚ ਲੈ ਗਏ ਜੀ ਇਹਨੂੰ।
ਠੀਕ ਹੈ।
ਇਹਨਾਂ ਨੇ ਅੱਗੇ ਤਾਂ ਡੌਂਕੀ ਲਵਾਤੀ ਜੀ ਮੇਰੇ ਨਾਲ ਇੱਕ ਨੰਬਰ 'ਚ ਕਰਕੇ ਜੀ।
ਠੀਕ ਹੈ। ਸੂਰੀਨਾਮਾ ਜਾਣ ਤੋਂ ਬਾਅਦ ਮੰਨ ਲਓ ਸੋਲਾਂ ਲੱਖ ਤੁਸੀਂ ਦੇਤਾ ਦੁਬਈ ਦੇ ਵਿੱਚ, ਉਸ ਤੋਂ ਬਾਅਦ ਜਿਹੜਾ ਅਗਲਾ ਸੋਲਾਂ ਲੱਖ ਉਹ ਕਦੋਂ ਦਿੱਤਾ ਤੁਸੀਂ?
ਹਾਂਜੀ।
ਉਦੋਂ ਅਗਲਾ ਸੋਲਾਂ ਲੱਖ ਦਿੱਤਾ ਜੀ ਮੈਂ ਅਠਾਈ ਅਗਸਤ ਨੂੰ ਜੀ।
ਅਠਾਈ ਅਗਸਤ ਨੂੰ।
ਹਾਂਜੀ।
ਉਦੋਂ ਤੁਹਾਡਾ ਲੜਕਾ ਕਿੱਥੇ ਸੀਗਾ?
ਉਦੋਂ ਇਹ ਸੂਰੇਨਾਮਾ ਸੀਗਾ ਜੀ।
ਸੂਰੀਨਾਮਾ।
ਹਾਂਜੀ।
ਕੀ ਕਿਹਾ ਕਿ ਤੁਹਾਨੂੰ ਫੋਨ ਆਉਂਦਾ ਕਿ ਪੈਸੇ ਲੈਣ ਲਈ ਕਦੋਂ ਮੰਗਦੇ?
ਪ ਉਹ ਕਹਿੰਦੇ ਵੀ ਜੇ ਪੈਸੇ ਦਿਓਗੇ ਤਾਂ ਅੱਗੇ ਜਾਊਗਾ, ਨਹੀਂ ਤਾਂ ਇਹਦੇ ਸੱਟ ਫੇਟ ਵੀ ਵੱਜ ਸਕਦੇ ਆ, ਜਿਹਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈਗਾ ਜੀ।
ਅੱਛਾ,
ਡੌ ਇਹ ਫਿਰ ਡੌਂਕਰਾਂ ਦਾ ਨਾਮ ਲੈਣ ਲੱਗ ਗਏ ਜੀ ਇਹ, ਕਹਿੰਦੇ ਡੌਂਕਰ ਇਹਨਾਂ ਦੇ ਸੱਟ ਫੇਟ ਨਾ ਮਾਰਨ।
ਠੀਕ ਹੈ, ਓਕੇ।
ਹਾਂਜੀ।
ਤੁਹਾਨੂੰ ਮਤਲਬ ਕਦੋਂ ਪਤਾ ਲੱਗਿਆ ਕਿ ਤੁਹਾਡੇ ਲੜਕੇ ਦੀ ਡੌਂਕੀ ਲਗਵਾ ਰਹੇ ਆ ਇਹ?
ਇਹ ਮੈਨੂੰ ਤਾਂ ਇਹ ਸੂਰੇਨਾਮਾ ਤੋਂ ਬਾਅਦ ਪਤਾ ਲੱਗਿਆ ਜੀ ਵੀ ਜਦੋਂ ਇਹਨੂੰ ਬਾਏ ਆਹ ਪੈਦਲ ਤੋਰ ਲਿਆ ਜੀ ਨਦੀਆਂ ਵਿੱਚ ਦੀ ਪਨਾਮਾ ਦੇ ਜੰਗਲਾਂ ਨੂੰ।
ਅੱਛਾ,
ਹਾਂਜੀ, ਸੂਰੇਨਾਮਾ ਤੱਕ ਨਹੀਂ ਪਤਾ ਸੀਗਾ ਵੀ ਡੌਂਕੀ ਆ।
ਉਦੋਂ ਤੱਕ ਤੁਹਾਡਾ ਲੜਕਾ ਜਹਾਜ਼ਾਂ ਉੱਤੇ ਜਾਂਦਾ ਰਿਹਾ ਉੱਥੇ ਤੱਕ?
ਨਹੀਂ ਜੀ, ਜਹਾਜ਼ਾਂ ਰਾਹੀਂ ਨਹੀਂ ਗਿਆ ਕਿਤੇ, ਬੱਸ ਬਾਏ ਬੱਸ, ਕਿਤੇ ਆਟੋ, ਇਸ ਤਰ੍ਹਾਂ ਨਾਲ ਗਿਆ ਜੀ।
ਹੂੰ, ਇਸ ਤਰ੍ਹਾਂ ਗਿਆ।
ਹਾਂਜੀ।
ਸੂਰੀਨਾਮਾ ਜਾ ਕੇ ਤੁਹਾਨੂੰ ਜਦੋਂ ਕਿਹਾ ਕਿ ਸਾਨੂੰ ਪੈਸੇ ਦੇ ਦਿਓ, ਫਿਰ ਤੁਸੀਂ ਸੋਲਾਂ ਲੱਖ ਹੋਰ ਦਿੱਤਾ ਉਹਨਾਂ ਨੂੰ?
ਹਾਂਜੀ, ਸੋਲਾਂ ਲੱਖ ਰੁਪਈਆ ਹੋਰ ਪਾਇਆ। ਫਿਰ ਇਹ ਇਹ ਇਹਨੂੰ ਦਿੱਤੇ, ਕਹਿੰਦੇ ਬਲਦੀਪ ਰਾਣੀ ਦੇ ਘਰ ਪਹੁੰਚਦਾ ਕਰੋ ਜੀ।
ਹੂੰ
ਫਿਰ ਮੈਂ ਨਗਦ ਕੈਸ਼ ਦੇ ਕੇ ਆਈ। ਮੇਰੇ ਨਾਲ ਨਿਰਮਲ ਸਿੰਘ ਮੇਰੇ ਪਿੰਡ ਦਾ ਮੌਕੇ ਦਾ ਸਰਪੰਚ ਨਾਲ ਸੀਗਾ ਜੀ।
ਹੂੰ ਹੂੰ ਇਹ ਜਿਹੜਾ ਫੋਨ ਆਉਂਦਾ, ਇਹ ਫੋਨ ਤੁਹਾਡਾ ਲੜਕਾ ਕਰਦਾ ਤੁਹਾਨੂੰ ਉੱਥੋਂ?
ਇਹ ਮੇਰੇ ਲੜਕੇ ਨੇ ਫੋਨ ਕੀਤਾ ਜੀ, ਕਹਿੰਦਾ ਵੀ ਮੈਨੂੰ ਕਹਿੰਦਾ ਇੱਥੇ ਕਹਿੰਦਾ ਏਜੰਟ ਕਹਿੰਦਾ ਤੰਗ ਕਰਦੇ ਆ, ਕਹਿੰਦਾ ਵੀ ਪੈਸੇ ਪਾਉਣੇ ਪੈਣਗੇ, ਪੈਸੇ ਪਾ ਕਹਿੰਦੇ ਫਿਰ ਅੱਗੇ ਲੈ ਕੇ ਜਾਣਗੇ।
ਹੂੰ, ਠੀਕ ਹੈ।
ਹਾਂਜੀ।
ਫਿਰ ਕਿੱਥੇ ਜਾਂਦਾ ਤੁਹਾਡਾ ਲੜਕਾ ਉਸ ਤੋਂ ਬਾਅਦ? ਸੂਰੀਨਾਮਾ ਤੋਂ ਬਾਅਦ ਕਿੱਥੇ ਲੈ ਕੇ ਜਾਂਦੇ ਆ ਉਹਨੂੰ?
ਇਹ ਫਿਰ ਤਾਂ ਮੈਨੂੰ ਨਹੀਂ ਇਹਦੇ ਬਾਰੇ ਪਤਾ ਜੀ ਵੀ ਕਿੰਨੇ ਕਈ ਦੇਸ਼ਾਂ 'ਚ ਘੁਮਾਇਆ ਜੀ, ਮੈਂ ਨਾਮ ਇੰਨੇ ਪੂਰੇ ਲੈ ਨਹੀਂ ਸਕਦਾ, ਗਿੰਨੀ, ਮਰਾਕੋ ਅਤੇ ਪਤਾ ਨਹੀਂ ਕੀ ਕੀ ਨਾਮ ਸੀਗੇ ਇਹ।
ਹੂੰ ਹੂੰ
ਅਤੇ ਫਿਰ ਜਦੋਂ ਪਨਾਮਾ ਜਾ ਕੇ ਤਾਂ ਫਿਰ ਐਂਡ ਹੀ ਹੋ ਗਿਆ ਜੀ। ਪਨਾਮਾ ਜਾ ਕੇ ਤਾਂ ਪਨਾਮਾ ਦੀ ਪੁਲਿਸ ਨੇ ਫੜ ਲਿਆ ਸੀਗਾ ਜੀ ਇਹ।
ਅੱਛਾ, ਜਦੋਂ ਮੰਨ ਲਓ ਪਨਾਮਾ ਜਾਂਦਾ ਆ, ਉਹ ਜੰਗਲਾਂ ਦੇ ਵਿੱਚ ਕੀ ਹਾਲਾਤ ਸੀਗੇ?
ਹਾਂਜੀ।
ਤੁਹਾਡੇ ਲੜਕੇ ਨੇ ਤੁਹਾਨੂੰ ਦੱਸਿਆ ਹੋਣਾ ਕਿ ਕੀ ਕੁਝ ਵਾਪਰਦਾ ਮੇਰੇ ਨਾਲ, ਕਿਵੇਂ ਜਾਂਦਾ ਉਹ, ਕੀ ਆਸੇ-ਪਾਸੇ ਸੀਗਾ ਉੱਥੇ?
ਆਸੇ ਪਾਸੇ ਨਦੀ ਦੇ ਵਿੱਚ ਦੀ ਗਏ ਆ ਜੀ ਇਹ, ਪਹਾੜੀਆਂ 'ਤੇ ਨਦੀ ਸੀਗੀ, ਉਹਦੇ ਵਿੱਚ ਦੀ ਛੱਤੀ ਘੰਟਿਆਂ ਦਾ ਸਫ਼ਰ ਕੀਤਾ ਜੀ ਇਹਨਾਂ ਨੇ।
ਹੂੰ, ਛੱਤੀ ਘੰਟਿਆਂ ਦਾ।
ਹਾਂਜੀ। ਇਹਦੇ ਨਾਲ ਦੇ ਦੋ ਤਿੰਨ ਮੁੰਡੇ ਤਾਂ ਉੱਥੇ ਸਿੱਧੀ ਪਹਾੜੀ ਹੁੰਦੀ ਸੀ, ਉਹ ਤਿੰਨ ਮੁੰਡੇ ਦੇ ਨਾਲ ਦੇ ਮਰ ਗਏ ਜੀ।
ਅੱਛਾ।
ਇਹ ਆਪ ਵੀ ਡੁੱਬ ਗਿਆ ਸੀਗਾ ਨਦੀ 'ਚ, ਮੂੰਹ ਤੱਕ ਪਾਣੀ ਆ ਗਿਆ ਸੀਗਾ, ਬਾ ਕੁਦਰਤ ਰੱਬ ਦੀ ਇਹ ਬਚ ਗਿਆ।
ਹੂੰ ਹੂੰ ਨਦੀ 'ਚ ਡੁੱਬ ਗਿਆ ਸੀ ਮੁੰਡਾ, ਬੇਹੋਸ਼ ਵੀ ਰਿਹਾ ਕਹਿੰਦੇ ਉਦੋਂ?
ਹਾਂਜੀ। ਹਾਂਜੀ, ਬੇਹੋਸ਼ ਰਿਹਾ ਹੈਗਾ ਜੀ।
ਹੂੰ। ਇਹ ਅੱਛਾ, ਪਨਾਮਾ ਤੋਂ ਬਾਅਦ ਚਲੋ ਕਿੰਨੇ ਦਿਨ ਉਸ ਨਾਲ ਜੰਗਲਾਂ ਦੇ ਵਿੱਚ ਭਟਕਦਾ ਰਿਹਾ ਤੁਹਾਡਾ ਮੁੰਡਾ?
ਉੱਥੇ ਤੇ ਇਹ ਇਕੱਤੀ ਬੱਤੀ ਦਿਨ ਰਿਹਾ ਜੀ ਜੰਗਲਾਂ 'ਚ, ਉੱਥੇ ਪੁਲਿਸ ਨੇ ਫੜ ਲਿਆ ਸੀ, ਜੇਲ੍ਹ 'ਚ ਹੀ ਰਹੇ ਆ ਜੀ ਇਹ।
ਅੱਛਾ, ਪੁਲਿਸ ਨੇ ਫੜ ਲਿਆ ਉੱਥੋਂ।
ਹਾਂਜੀ।
ਪੁਲਿਸ ਕਿਵੇਂ ਫੜਦੀ ਆ ਕੇ ਉੱਥੇ, ਕਿਵੇਂ ਪਤਾ ਲੱਗਦਾ?
ਉਹ ਇਹ ਜਦੋਂ ਨਦੀ ਦੇ ਵਿੱਚ ਹੁੰਦੇ ਆ ਜੀ, ਉੱਥੇ ਇਹ ਕਹਿੰਦੇ ਨੇ, ਆਪਣੇ ਲੋਕ ਕਹਿੰਦੇ ਕੈਂਪ ਕੈਂਪ 'ਚ ਵਗ ਗਏ ਜੀ, ਹੈਗੀ ਜੇਲ੍ਹ ਹੈ ਜੀ ਉਹ।
ਹੂੰ ਹੂੰ
ਉੱਥੇ ਇਹ ਨਦੀ 'ਚੋਂ ਜਦੋਂ ਬਾਹਰ ਨਿਕਲਦੇ ਆ, ਉੱਧਰ ਪੁਲਿਸ ਹੁੰਦੀ ਹੈਗੀ ਜੀ, ਉੱਧਰ ਦੀ ਮਿਲਟਰੀ ਲਾ ਲਓ, ਬਸ ਉਹ ਇਹਨਾਂ ਨੂੰ ਫੜ ਲੈਂਦੀ ਹੈਗੀ, ਉਹ ਹੱਥ ਕੜੀਆਂ ਲਾ ਕੇ ਉੱਥੇ ਆਪਦੇ ਕੈਂਪ 'ਚ ਲੈ ਜਾਂਦੇ ਆ ਜੀ।
ਹੂੰ ਕੈਂਪ 'ਚ ਲੈ ਗਏ।
ਹਾਂਜੀ।
ਫਿਰ ਕੀ ਕੁਝ ਕੈਂਪ ਦੇ ਵਿੱਚ ਵਾਪਰਿਆ ਮੁੰਡੇ ਨਾਲ?
ਕੈਂਪ 'ਚ ਉੱਥੇ ਇਹਦੇ ਨਾਲ ਦੇ ਬਾਰਾਂ ਮੁੰਡੇ ਸੀਗੇ ਜੀ ਉਸ ਟਾਈਮ, ਟਰੱਕ 'ਚ ਜਦੋਂ ਚੜ੍ਹਾਏ ਆ ਇਹ।
ਹੂੰ ਹੂੰ
ਅਤੇ ਉਹ ਇਹਨਾਂ ਦੇ ਵਿੱਚੋਂ ਗਿਆਰਾਂ ਮੁੰਡੇ ਤਾਂ ਛਾਲਾਂ ਮਾਰ ਗਏ ਜੀ।
ਠੀਕ ਹੈ।
ਇਹ ਆਪਣਾ ਜਗਦੀਪ ਸਿੰਘ ਸੀਗਾ ਜੀ, ਇਹਨੇ ਰਣਜੀਤ ਸਿੰਘ ਨੂੰ, ਇਹ ਬਲਦੀਪ ਰਾਣੀ ਦੇ ਘਰ ਵਾਲੇ ਨੂੰ ਪੁੱਛਿਆ ਵੀ ਬਾਈ ਮੈਂ ਵੀ ਛਾਲ ਮਾਰ ਦਾਂਗਾ, ਅਤੇ ਰਣਜੀਤ ਸਿੰਘ ਕਹਿੰਦਾ ਵੀ ਜਗਦੀਪ ਦਾ ਛਾਲ ਨਹੀਂ ਮਾਰਨੀ, ਆਪਣੀ ਸੈਟਿੰਗ ਹੈ ਇੱਥੇ ਵੀ, ਅਤੇ ਆਪਣਾ ਪੈਸਾ ਟਕਾ ਚੱਲਦਾ, ਸੈਟਿੰਗ ਹੈ, ਵੀ ਤੈਨੂੰ ਛਾਲ ਮਾਰਨ ਦੀ ਲੋੜ ਨਹੀਂ, ਤੈਨੂੰ ਅਸੀਂ ਅਸੀਂ ਕੈਂਪ 'ਚੋਂ ਕਢਾਵਾਂਗੇ।
ਹੂੰ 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 ਠੀਕ ਹੈ। ਹੂੰ ਠੀਕ ਹੈ।
ਅਤੇ ਉੱਥੇ ਇਹਦੀ ਬਹੁਤ ਕੁੱਟਮਾਰ ਹੋਈ, ਇਹਦੇ ਨਹੁੰ ਨੂੰਹ ਵੀ ਖਿੱਚੇ ਆ ਜੀ।
ਨੌ ਨੂੰ ਵੀ ਖਿੱਚੇ ਆ, ਕੁੱਟਮਾਰ ਕੀਤੀ ਗਈ ਆ।
ਹਾਂਜੀ ਹਾਂਜੀ।
ਹਾਂ।
ਉਹ ਕੁੱਟਮਾਰ ਤੇ ਦੀ ਐਂ ਹੋਈ ਜਿੰਨਾ ਕਹਿੰਦੇ ਵੀ ਜਿਹੜੇ ਗਿਆਰਾਂ ਇੰਡੀਅਨ ਹੋਰ ਭੱਜੇ ਆ ਬਾਰਾਂ, ਵੀ ਉਹ ਦੱਸ ਤੇਰੇ ਨਾਲ ਕਿੱਥੋਂ ਸੀਗੇ, ਇਹ ਜਾਣਦਾ ਨਹੀਂ ਸੀ, ਤਾਂ ਕੁੱਟ ਪਈ ਇੱਥੇ।
ਹੂੰ ਅੱਛਾ, ਤਾਂ ਕੁੱਟ ਪਈ।
ਹਾਂਜੀ
ਫਿਰ ਕੁੱਟ ਪੈਂਦੀ ਰਹੀ ਉੱਥੇ, ਕੀ ਹੋਰ ਕੁਝ ਵਾਪਰਦਾ ਰਿਹਾ? ਕਿੰਨੇ ਦਿਨ? ਬੱਤੀ ਦਿਨ ਰਿਹਾ ਜੇਲ੍ਹ ਦੇ ਵਿੱਚ?
ਹਾਂਜੀ, ਇਕੱਤੀ ਬੱਤੀ ਦਿਨ ਰਿਹਾ ਜੀ ਇਹ।
ਠੀਕ ਹੈ, ਇਕੱਤੀ ਬੱਤੀ ਦਿਨ ਆਹੀ ਕੁਝ ਹੁੰਦਾ ਰਿਹਾ ਉੱਥੇ?
ਹਾਂਜੀ, ਇਹੀ ਹੁੰਦਾ ਰਿਹਾ ਜੀ। ਹੁਣ ਸਾਨੂੰ ਪੂਰਾ ਨਹੀਂ ਇਹ ਦੱਸਦਾ ਸੀਗਾ ਵੀ ਘਰੇ ਟੈਨਸ਼ਨ ਕਰਨਗੇ।
ਹੂੰ ਹੂੰ
ਕੁੱਟ ਬਹੁਤ ਪਈ ਹੈਗੀ।
ਠੀਕ ਹੈ।
ਬਾਕੀ ਨਾ ਹੀ ਉੱਥੇ ਖਾਣਾ ਮਿਲਦਾ ਸੀਗਾ ਜੀ, ਸਵੇਰ ਵੇਲੇ ਇੱਕ ਬਰੈਡ ਦਿੰਦੇ ਹੁੰਦੇ, ਦਿਨੇ ਦੋ ਰੋਟੀਆਂ।
ਹੂੰ
ਇਹ ਮੁੰਡਾ ਮੇਰਾ ਮਰਨ ਵਾਲਾ ਹੀ ਹੋ ਗਿਆ ਸੀ ਜਦੋਂ ਡਿਪੋਰਟ ਹੋ ਕੇ ਆਏਗਾ। ਚਾਰ ਮਹੀਨੇ ਆਪਦੇ ਨਾਨਕੀ ਰਿਹਾ, ਪਿੰਡ ਨਹੀਂ ਆਇਆ ਜੀ ਇਹ।
ਅੱਛਾ, ਜਦੋਂ ਉੱਥੇ ਮੰਨ ਲਓ ਇਹ ਕੁੱਟਮਾਰ ਹੁੰਦੀ ਰਹੀ ਹੈ ਜੇਲ੍ਹ ਦੇ ਵਿੱਚ, ਕੈਂਪਾਂ ਦੇ ਵਿੱਚ ਜੋ ਵੀ ਵਾਪਰਿਆ, ਉਸ ਦੌਰਾਨ ਤੁਹਾਨੂੰ ਪਤਾ ਲੱਗ ਗਿਆ ਸੀਗਾ ਕਿ ਮੁੰਡਾ ਸਾਡਾ ਫੜਿਆ ਗਿਆ ਉੱਥੇ?
ਹਾਂਜੀ ਹਾਂਜੀ। ਇਹਨੇ ਦੱਸਤਾ ਸੀਗਾ ਸਾਨੂੰ, ਕਹਿੰਦਾ ਵੀ ਅਸੀਂ ਪਾਪਾ ਕੈਂਪ 'ਚ ਆ। ਇਹਨੇ ਸਾਨੂੰ ਐਂ ਨਹੀਂ ਦੱਸਿਆ ਵੀ ਮੇਰੇ ਹੁਣ ਇੱਥੇ ਕੁੱਟ ਪੈਂਦੀ ਹੈ।
ਹੂੰ
ਕਹਿੰਦਾ ਪਾਪਾ ਸਾਨੂੰ, ਕਹਿੰਦਾ ਇੱਥੇ ਕੁੱਟਦੇ ਹੈਗੇ ਆ, ਅਤੇ ਪਰ ਕੁੱਟ ਤਾਂ ਉੱਥੇ ਡੇਲੀ ਵੀ ਪੈਂਦੀ ਹੋਣੀ ਜਿਹੜਾ ਕੋਈ ਉਹ ਕਰਦਾ ਸੀਗਾ।
ਹੂੰ ਪਰ ਤੁਸੀਂ ਆਖਿਆ ਨਹੀਂ ਉਹਨਾਂ ਨੂੰ ਜਾ ਕੇ ਕਿ ਭਾਈ ਮੇਰੇ ਮੁੰਡੇ ਨਾਲ ਆਹ ਕੁਝ ਵਾਪਰ ਰਿਹਾ?
ਕਿਹਾ ਕਿਹਾ ਸੀਗਾ ਜੀ, ਇਹ ਤਾਂ ਮੰਨੇ ਨਹੀਂ। ਤਾਂ ਕਹਿੰਦੇ ਅੰਕਲ, ਕਹਿੰਦੇ ਨਹੀਂ ਤੂੰ ਕਹਿੰਦਾ ਜਾਣ ਕੇ ਕਹਿੰਦਾ ਕਿ ਕਹਿੰਦਾ ਸਾਡਾ ਰਿਸ਼ਤੇਦਾਰ ਨਾਲ ਆ, ਕਹਿੰਦਾ ਕੋਈ ਇਹੋ ਜਿਹੀ ਗੱਲ ਹੀ ਨਹੀਂ ਉਹਦਾ, ਕਹਿੰਦਾ ਪੈਣ ਵਾਸਤੇ ਬੈੱਡ ਨੇਗੇ, ਵਧੀਆ ਖਾਣਾ ਮਿਲਦਾ ਤਿੰਨ ਟਾਈਮ ਉੱਥੇ, ਉਹ ਰਹਿੰਦੇ ਭੁੱਖੇ ਰਹੇ ਆ ਜੀ।
ਅੱਛਾ, ਮਤਲਬ ਤੁਹਾਨੂੰ ਹਾਲੇ ਤੱਕ ਉਹ ਇਹੀ ਕਹਿੰਦੇ ਰਹੇ ਕਿ ਮੁੰਡਾ ਤੁਹਾਡਾ ਬਿਲਕੁਲ ਠੀਕ ਠਾਕ ਹੈ, ਸਹੀ ਜਾ ਰਿਹਾ ਉਹ।
ਹਾਂਜੀ ਹਾਂਜੀ।
ਹਾਂ।
ਇਹ ਡਿਪੋਰਟ ਹੋ ਕੇ ਆਉਣ ਤੋਂ ਬਾਅਦ ਵੀ ਮੈਨੂੰ ਦੁਬਾਰਾ ਕਹਿੰਦੇ ਜੀ, ਕਹਿੰਦੇ ਕਿ ਤੇਰੇ ਪੈਸਿਆਂ ਦੇ ਇੱਕ ਇੱਕ ਰੁਪਈਏ ਦੇ ਅਸੀਂ ਜ਼ਿੰਮੇਵਾਰ ਹਾਂ, ਜੇ ਨਹੀਂ ਜੇ ਪੈਸੇ ਨਹੀਂ ਲੈਣੇ ਅੰਕਲ ਵੀ, ਕਹਿੰਦਾ ਦੁਬਾਰਾ ਵੀ ਅਸੀਂ ਜਹਾਜ਼ ਚੜ੍ਹਾ ਦਿੰਦੇ ਹਾਂ ਅਮਰੀਕਾ ਭੇਜਾਂ ਭੇਜਾਂਗੇ ਕਹਿੰਦੇ।
ਹੂੰ ਅੱਛਾ।
ਫਿਰ ਮੈਂ ਦੁਬਾਰਾ ਜਵਾਬ ਦਿੱਤਾ ਜੀ, ਮੈਂ ਕਿਹਾ ਜੀ ਮੈਂ ਤੁਹਾਡੇ ਮੂਹਰੇ ਹੱਥ ਬੰਨੇ ਵੀ ਮੇਰਾ ਮੁੰਡਾ ਆ ਗਿਆ ਬਚ ਕੇ, ਮੇਰੇ ਪੈਸਿਆਂ ਦਾ ਇੰਤਜ਼ਾਮ ਕਰੋ, ਮੈਂ ਨਹੀਂ ਭੇਜਣਾ ਹੁਣ।
ਹੂੰ ਹੂੰ ਕੁੱਲ ਕਿੰਨੇ ਪੈਸੇ ਤੁਹਾਡੇ ਜਿਹੜੇ ਤੁਸੀਂ ਉਹਨਾਂ ਨੂੰ ਦੇ ਦਿੱਤੇ ਗਏ ਸੀ?
ਸਰ ਬਿਆਲੀ ਲੱਖ ਰੁਪਈਆ ਗਿਆ ਜੀ ਮੇਰਾ।
ਹੂੰ ਬਿਆਲੀ ਲੱਖ ਰੁਪਇਆ।
ਹਾਂਜੀ।
ਇਹ ਬਿਆਲੀ ਲੱਖ ਰੁਪਇਆ ਕਿੱਥੋਂ ਲੈ ਕੇ ਆਂਦਾ, ਕਿੱਥੋਂ ਇੰਤਜ਼ਾਮ ਕੀਤਾ ਤੁਸੀਂ?
ਮੈਂ ਛੇ ਕਨਾਲਾਂ ਜ਼ਮੀਨ ਵੇਚੀ ਹੈ ਜੀ ਆਪਦੀ, ਬਾਕੀ ਮੈਂ ਆਪ ਕੰਮ ਕਰਦਾ ਸੀਗਾ।
ਹੂੰ ਹੂੰ
ਪੰਦਰਾਂ ਲੱਖ ਲੱਖ ਰੁਪਈਆ ਮੈਂ ਮੇਰੇ ਸਾਲੇ ਤੋਂ ਲਿਆ ਜੀ। ਕੋਈ ਦੋ ਚਾਰ ਲੱਖ ਰੁਪਈਆ ਜਿਹੜਾ ਘਟਦਾ ਸੀ ਹੋਰ ਪਰਾਂ ਉਹਨਾਂ ਤੋਂ ਹੀ ਫੜ ਕੇ ਮੈਂ ਕੀਤਾ ਜੀ ਬਿਆਲੀ ਲੱਖ ਪੂਰਾ।
ਹੂੰ ਬਿਆਲੀ ਲੱਖ ਪੂਰਾ ਕੀਤਾ।
ਹਾਂਜੀ।
ਜ਼ਮੀਨ ਕਿੰਨੀ ਸੀ ਤੁਹਾਡੇ ਕੋਲੇ?
ਮੇਰੇ ਕੋਲ ਛੇ ਕਨਾਲ ਜ਼ਮੀਨ ਸੀ ਜੀ।
ਸਾਰੀ ਵੇਚਤੀ ਉਹ।
ਹਾਂਜੀ।
ਮਤਲਬ ਬਿਆਲੀ ਲੱਖ ਰੁਪਇਆ ਬੜੀ ਵੱਡੀ ਰਕਮ ਹੁੰਦੀ ਆ ਕਿਸੇ ਨੂੰ ਜਦੋਂ ਆਪਾਂ ਦਿੰਨੇ ਆ। ਕੀ ਸੋਚ ਕੇ ਤੁਸੀਂ ਦਿੱਤੀ ਉਹਨਾਂ ਨੂੰ ਕਿ ਬਿਆਲੀ ਲੱਖ ਰੁਪਇਆ ਦੇਣ ਲੱਗੇ ਆ?
ਸਰ ਮੈਂ ਤਾਂ ਵਿਸ਼ਵਾਸ ਹੀ ਕੀਤਾ ਸੀ, ਉਹ ਟੀਚਰ ਮੇਰੇ ਨਾਲ ਤਿੰਨ ਸਾਲ ਦੀ ਜਾਂਦੀ ਸੀ।
ਹੂੰ
ਮੈਂ ਵਿਸ਼ਵਾਸ ਕੀਤਾ ਵੀ ਆਪਣੇ ਨਾਲ ਕਿਹੜਾ ਠੱਗੀ ਹੋ ਰਹੀ ਹੈ।
ਹੂੰ
ਉਹਦਾ ਬ ਪਰਮਾਤਮਾ ਦੀ ਕਿਰਪਾ ਸੀ, ਮੇਰੇ ਨਾਲ ਜਿਹੜਾ ਸਰਪੰਚ ਗਿਆ ਸੀਗਾ ਉਹ ਬੋਲ ਪਿਆ, ਕਹਿੰਦਾ ਬੀਬਾ, ਕਹਿੰਦਾ ਤੈਨੂੰ ਅਸੀਂ ਇੰਨੇ ਪੈਸੇ ਦੇ ਰਹੇ ਹਾਂ, ਸਾਨੂੰ ਕੋਈ ਸਿਕਿਉਰਟੀ ਵਾਸਤੇ ਚੈੱਕ ਦੇ।
ਜੀ। ਹੂੰ
ਉਹ ਕਹਿੰਦੀ ਵੀ ਸਰਪੰਚ ਸਾਹਿਬ ਚੈੱਕ ਚੁੱਕ ਤਾਂ ਮਿਲਦਾ ਨਹੀਂ ਗਾ, ਕਹਿੰਦੇ ਮੇਰੀ ਵੀਡੀਓ ਬਣਾ ਲਓ ਚਾਹੇ ਫੋਟੋ ਖਿੱਚ ਲਓ ਜੀ।
ਅੱਛਾ ਅੱਛਾ, ਵੀਡੀਓ ਤੁਹਾਡੇ ਕੋਲ ਹੈਗੀ ਆ ਉਹ?
ਅਸੀਂ ਫਿਰ ਵੀਡੀਓ ਬਣਾਈ ਹੈ ਜੀ ਉਹਦੀ। ਹਾਂਜੀ
ਇਹ ਜਿਹੜਾ ਬਿਆਲੀ ਲੱਖ ਰੁਪਇਆ ਸਾਰੇ ਨਗਦ ਦਿੱਤੇ ਤੁਸੀਂ ਉਹਨਾਂ ਨੂੰ?
ਹਾਂਜੀ, ਕੈਸ਼ ਦਿੱਤਾ ਜੀ, ਦੋ ਲੱਖ ਰੁਪਏ ਉਹਦੇ ਵਿੱਚ ਪੀ ਐਨ ਬੀ ਦੇ ਖਾਤੇ 'ਚ ਐਂਟਰੀ ਹੈ ਜੀ।
ਠੀਕ ਹੈ।
ਹਾਂਜੀ।
ਬਾਕੀ ਸਾਰਾ ਨਗਦ ਦਿੱਤੇ ਆ ਪੈਸੇ, ਚਾਲੀ ਲੱਖ ਕੈਸ਼ ਹੈ।
ਚਾਲੀ ਲੱਖ ਕੈਸ਼ ਹੈ ਜੀ। ਹਾਂਜੀ।
ਹੂੰ। ਫਿਰ ਜਦੋਂ ਮੁੰਡਾ ਤੁਹਾਡਾ ਮੰਨ ਲਓ ਡਿਪੋਰਟ ਹੋ ਕੇ ਆਉਂਦਾ ਹੈ ਇੰਨੇ ਦਿਨਾਂ ਬਾਅਦ, ਤੇ ਉਦੋਂ ਤੁਸੀਂ ਉਹਨੂੰ ਪੁੱਛਿਆ ਜਾ ਕੇ ਕਿ ਭਾਈ ਮੁੰਡਾ ਤਾਂ ਸਾਡਾ ਵਾਪਸ ਆ ਗਿਆ, ਡਿਪੋਰਟ ਹੋ ਗਿਆ, ਤੁਸੀਂ ਤਾਂ ਡੌਂਕੀ ਲਵਾਤੀ ਇਹਦੀ?
ਅਸੀਂ ਪੁੱਛਿਆ ਸੀਗਾ ਜੀ, ਉਹ ਕ ਮੰਨੇ ਹੀ ਨਹੀਂ। ਉਹ ਤਾਂ ਕਹਿੰਦੇ ਕਿ ਵੀ ਅਸੀਂ ਤਾਂ ਇੱਕ ਨੰਬਰ 'ਚ ਭੇਜਿਆ ਸੀਗਾ ਜੀ, ਇਹਦਾ ਐਂ ਹੋ ਗਿਆ, ਅੱਗੇ ਗੇਮ ਬੰਦ ਹੋ ਗਈ। ਆਪਾਂ ਨੂੰ ਤਾਂ ਪਤਾ ਨਹੀਂ ਹੈ ਕੀ ਗੇਮ ਕਹਿੰਦੇ ਸੀ ਇਹ, ਅੱਗੇ ਗੇਮ ਬੰਦ ਹੋ ਗਈ ਜੀ, ਫਿਰ ਇਸ ਰਸਤੇ ਭੇਜਣਾ ਪਿਆ।
ਹੂੰ। ਹੂੰ। ਠੀਕ ਹੈ।
ਅਤੇ ਆਪਾਂ ਨੂੰ ਤਾਂ ਇਹਨਾਂ ਨੇ ਫੇਰ ਵੀ ਨਹੀਂ ਕਿਹਾ ਵੀ ਡੌਂਕੀ ਆ। ਇਹਦਾ ਬਾਅਦ 'ਚ ਕਹਿੰਦੇ ਰਹੇ ਨੇ, ਕਹਿੰਦੇ ਅੰਕਲ ਤੈਨੂੰ ਕਿਹਾ ਸੀ ਕਿ ਡੌਂਕੀ ਲੱਗੂਗੀ, ਡੌਂਕੀ ਲੱਗੂਗੀ।
ਅੱਛਾ।
ਮੇਰੇ ਨਾਲ ਇੱਕ ਨੰਬਰ 'ਤੇ ਗੱਲ ਕੀਤੀ ਸੀ ਜੀ ਇਹਨਾਂ ਨੇ।
ਹੂੰ। ਪਰ ਹੁਣ ਕਿ- ਇੰਨਾ ਸਮਾਂ ਹੋ ਗਿਆ, ਮੰਨ ਲਓ ਕਿੰਨਾ ਅ, ਪਿਛਲੇ ਸਾਲ ਦੀ ਗੱਲ ਹੈ ਇਹ।
ਹਾਂਜੀ।
ਹੁਣ ਤੁਹਾਡਾ ਮੁੰਡੇ ਦੇ ਹਾਲਾਤ ਕੀ ਨੇ, ਮਤਲਬ ਜਾਂ ਘਰ ਦੇ ਹਾਲਾਤ ਕੀ ਨੇ? ਕਿਉਂਕਿ ਤੁਸੀਂ ਚਾਲੀ ਪੰਤਾਲੀ ਲੱਖ ਰੁਪਇਆ ਤੁਸੀਂ ਉਹਨੂੰ ਦੇਤਾ, ਤੁਹਾਡੇ ਕੋਲ ਤੇ ਕੁਝ ਬਚਿਆ ਨਹੀਂ ਹੋਣਾ ਹੁਣ।
ਮੈਂ ਸਕੂਲ ਵੈਨ ਚਲਾ ਕੇ ਆਪਦੇ ਘਰ ਦਾ ਗੁਜ਼ਾਰਾ ਕਰਦਾ ਜੀ। ਮੁੰਡਾ ਮੇਰਾ ਟੈਨਸ਼ਨ 'ਚ ਹੈ।
ਹੂੰ।
ਮੈਂ ਵੀ ਇੱਕ ਦਿਨ ਸਲਫਾਸ ਦੀਆਂ ਗੋਲੀਆਂ ਖਾਣ ਲੱਗਿਆ ਸੀਗਾ ਅਤੇ ਮੇਰੇ ਘਰ ਵਾਲੀ ਟੈਨਸ਼ਨ 'ਚ ਹੈ ਜੀ।
ਅੱਛਾ। ਹੂੰ।
ਅਤੇ ਉਹਦਾ ਮੇਰੇ ਮੈਂਬਰ ਨੇ ਅਤੇ ਇੱਕ ਸਰਪੰਚ ਨੇ ਮੈਨੂੰ ਬਚਾ ਲਿਆ, ਉੱਦਾਂ ਮੈਂ ਸਲਫਾਸ ਖਾਂਦਾ ਸੀ।
ਤੁਸੀਂ ਬਾਅਦ ਚ ਕਿਹਾ ਨਹੀਂ ਉਹਨਾਂ ਨੂੰ ਕਿ ਮੇਰੇ ਪੈਸੇ ਮੋੜ ਦਿਓ ਜਾਂ ਦੇ ਦਿਓ ਮੈਨੂੰ ਕੁਝ?
ਮੈਂ ਪੰਚਾਇਤ ਲੈ ਕੇ ਗਿਆ ਸੀਗਾ ਜੀ, ਉੱਥੋਂ ਦਾ ਸਰਪੰਚ ਅਤੇ ਇੱਕ ਮੈਂਬਰ ਸੀਗਾ ਜੀ ਹੇਮਰਾਜ ਪੰਡਤ।
ਹੂੰ। ਜੀ।
ਉਹ ਬਲਦੀਪ ਰਾਣੀ ਕਹਿੰਦੀ ਜੀ ਮੇਰੇ ਘਰੇ ਗੁੰਡੇ ਭੇਜਣ ਲੱਗ ਗਏ ਕਿ ਨਜਾਇਜ਼ ਬੰਦੇ ਭੇਜਣ ਲੱਗ ਗਏ।
ਹੂੰ।
ਫਿਰ ਉਸ ਤੋਂ ਬਾਅਦ ਮੈਂ ਰਪਟ ਕੀਤੀ ਜੀ ਐਸ ਐਸ ਪੀ ਸਾਹਿਬ ਮਾਨਸਾ ਦੇ।
ਹੂੰ।
ਉਹਨਾਂ ਨੇ ਇਨਕੁਆਰੀ ਬੂਟਾ ਸਿੰਘ ਡੀ ਐਸ ਪੀ 'ਤੇ ਲਾਤੀ ਜੀ।
ਹੂੰ।
ਬੂਟਾ ਸਿੰਘ ਨੇ ਉਸ ਨੂੰ ਇਹਦੇ ਵਿੱਚੋਂ ਕੱਢਤਾ ਜੀ ਕੇਸ ਦੇ, ਕੇਸ 'ਚੋਂ ਕੱਢ ਕੇ ਉਹਦੇ ਬਿਆਨਾਂ 'ਤੇ ਹਰਿਆਣੇ ਦੇ ਬੰਦਿਆਂ 'ਤੇ ਪਰਚਾ ਪਾਤਾ ਜੀ।
ਕੇਸ ਚੋਂ ਕੱਢਤਾ। ਹੂੰ। ਅੱਛਾ, ਜਿਹੜੇ ਏਜੰਟ ਸੀਗੇ, ਮੰਨ ਲਓ ਤੁਸੀਂ ਤਾਂ ਪੈਸੇ ਜਾ ਕੇ ਬਲਦੀਪ ਰਾਣੇ ਨੂੰ ਦਿੰਦੇ ਰਹੇ ਹੋ, ਜਿਹੜੇ ਏਜੰਟਾਂ ਦੇ ਗਾਹਾਂ ਭੇਜਿਆ ਉਹਨਾਂ ਨੂੰ ਕਦੇ ਮਿਲੇ ਸੀ ਤੁਸੀਂ ਜਾਂ ਗੱਲਬਾਤ ਹੋਈ ਤੁਹਾਡੀ ਕਦੇ?
ਨਹੀਂ ਸਰ, ਕਿਸੇ ਨੂੰ ਨਹੀਂ ਮਿਲਿਆ ਸੀ, ਬਲਦੀਪ ਰਾਣੀ ਨੂੰ ਜਾਣਦੇ।
ਹੂੰ। ਤੁਸੀਂ ਇਹਨੂੰ ਜਾਣਦੇ ਸੀ?
ਹਾਂਜੀ,
ਹੂੰ।
ਅਸੀਂ ਏਜੰਟਾਂ ਨੂੰ ਕਿਸੇ ਨੂੰ ਵੀ ਨਹੀਂ ਜਾਣਦੇ ਸੀ।
ਹੂੰ। ਮਤਲਬ ਸਾਰਾ ਕੁਝ ਇੱਕ ਪਲ ਦੇ ਵਿੱਚ ਖਤਮ ਹੋ ਗਿਆ ਤੁਹਾਡਾ, ਸਾਰੀ ਜ਼ਿੰਦਗੀ ਦੀ ਕਮਾਈ ਸਾਰੀ ਦੇ ਦਿੱਤੀ ਤੁਸੀਂ ਲਾ ਕੇ।
ਹਾਂਜੀ ਹਾਂਜੀ।
ਹੂੰ।
ਅਤੇ ਬੂਟਾ ਸਿੰਘ ਦੇ ਨਾਂ ਕੱਢਣ ਤੋਂ ਬਾਅਦ ਜੀ ਮੈਂ ਦੁਬਾਰਾ ਫਿਰ ਐਸ ਐਸ ਪੀ ਨੂੰ ਦਰਖਾਸਤ ਦਿੱਤੀ ਜੀ। ਉਹਨਾਂ ਨੇ ਫਿਰ ਬੁਢਲਾਡਾ ਡੀ ਐਸ ਪੀ ਨੂੰ ਮਾਰਕ ਕਰਤੀ ਜੀ।
ਜੀ।
ਉਹਨਾਂ ਨੇ ਵੀ ਨਾਮ ਨਹੀਂ ਪਾਇਆ ਜੀ ਬਲਦੀਪ ਰਾਣੀ ਦਾ।
ਨਾਮ ਨਹੀਂ ਪਾਇਆ। ਹੂੰ।
ਮੈਂ ਦੁਬਾਰਾ ਤੀਜੀ ਦਰਖਾਸਤ ਫੇਰ ਦਿੱਤੀ ਜੀ।
ਹੂੰ।
ਫਿਰ ਉਹ ਦਰਖਾਸਤ S P H Jaskirat Singh Heer ਦੇ ਮਾਰਕ ਹੋਈ ਜੀ ਮੇਰੀ।
ਜੀ।
ਉਹਨਾਂ ਨੇ ਸਾਡੀਆਂ ਆਹ ਦੇਖ ਕੇ ਸਬੂਤ ਜੀ ਅਤੇ ਮੇਰੀ ਐਪਲੀਕੇਸ਼ਨ ਦੇ ਆਧਾਰ 'ਤੇ ਉਹਨਾਂ ਨੇ ਇਹਨੂੰ ਬਲਦੀਪ ਰਾਣੀ ਨੂੰ ਵਿੱਚ ਨਾਮਜ਼ਦ ਕਰਤਾ ਸੀਗਾ ਜੀ।
ਹੂੰ। ਠੀਕ ਹੈ।
ਅਤੇ ਉਸ ਤੋਂ ਬਾਅਦ ਬਲਦੀਪ ਰਾਣੀ ਦੇ ਸਹੁਰਾ ਇੰਦਰਜੀਤ ਸਿੰਘ ਨੇ ਇਨਕੁਆਰੀ ਲਵਾਤੀ ਜੀ ਡੀ ਆਈ ਸਾਹਿਬ ਦੇ ਦਰਖਾਸਤ ਦੇ ਕੇ, ਜਿਸ ਦੀ ਪੜਤਾਲ S P D Manmohan Singh Aulakh ਨੇ ਕੀਤੀ ਹੈ ਜੀ।
ਹੂੰ। ਹੂੰ। ਜੀ। ਹੂੰ।
ਉਹਨੇ ਪਰਚੇ 'ਚੋਂ ਫੇਰ ਕੱਢਤੀ ਜੀ ਉਹ।
ਫੇਰ ਕੱਢ ਦਿੱਤਾ।
ਹਾਂਜੀ। ਉਸ ਤੋਂ ਬਾਅਦ ਮੇਰਾ ਬੇਟਾ ਤਾਂ ਹੁਣ ਜ਼ਿਆਦਾ ਟੈਨਸ਼ਨ 'ਚ ਰਹਿੰਦਾ ਜੀ, ਅੱਜ ਨਾਲ ਵੀ ਨਹੀਂ ਆਇਆ ਉਹ, ਨਹੀਂ ਉਹਨਾਂ ਨਾਲ ਆਉਣਾ ਸੀਗਾ।
ਹੂੰ। ਹੂੰ।
ਸਾਡਾ ਸਾਰਾ ਪਰਿਵਾਰ ਹੀ ਟੈਨਸ਼ਨ 'ਚ ਰਹਿੰਦਾ ਜੀ, ਕੋਈ ਪਤਾ ਨਹੀਂ ਕਿਹੜੇ ਵੇਲੇ ਕੋਈ ਜਾ ਵੀ ਸਕਦਾ ਜੀ।
ਹੂੰ। ਉਹ ਪੈਸੇ ਮੰਨਦੇ ਨੇ ਕਿ ਹਾਂ ਅਸੀਂ ਮੋੜਾਂਗੇ ਜਾਂ ਨਹੀਂ ਮੋੜਾਂਗੇ, ਕਦੇ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਦੋ ਵਾਰੀ ਐਸ ਐਚ ਓ ਸਾਹਿਬ ਨੂੰ ਕਿਹਾ ਸੀਗਾ ਜੀ, ਕਹਿੰਦੇ ਸਾਡਾ ਰਾਜੀ ਬੰਦਾ ਕਰਾ ਦਿਓ, ਪੈਸਿਆਂ ਦੀ ਕਦੇ ਨਾਂ ਨਹੀਂ ਲਿਆ ਵੀ ਅਸੀਂ ਇੰਨੇ ਪੈਸੇ ਦਿੰਦੇ ਹਾਂ ਜਾਂ ਨਾ ਜੀ।
ਹੂੰ। ਠੀਕ ਹੈ। ਹੂੰ।
ਦੋ ਹਾਂਜੀ ਦੋ ਵਾਰੀ ਇੱਥੇ, ਇੱਕ ਵਾਰੀ ਥਾਣੇ ਜਾ ਕੇ ਮੁੜ ਗਏ, ਇੱਕ ਵਾਰੀ ਪਿੰਡ ਆ ਕੇ ਗਏ, ਪਰ ਪੈਸਿਆਂ ਦਾ ਕੋਈ ਨਾਂ ਨਹੀਂ ਲਿਆ ਵੀ ਅਸੀਂ ਤੁਹਾਨੂੰ ਆਹ ਕੁਛ ਦਿੰਦੇ ਹਾਂ।
ਉਹ ਕਦੇ ਨਹੀਂ। ਹੂੰ। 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 ਹੁਣ ਤੁਹਾਡੀ ਮੰਗ ਕੀ ਆ ਮੁੱਖ? ਤੁਸੀਂ ਮਤਲਬ ਕਿਸ ਤਰੀਕੇ ਦਾ ਇਨਸਾਫ ਆ ਜਿਹੜਾ ਉਹ ਚਾਹੁੰਦੇ ਹੋ? ਕਿਉਂਕਿ ਤੁਸੀਂ ਆਖਿਆ ਕਿ ਪਰਚਾ ਪਹਿਲਾਂ ਹੋ ਗਿਆ ਸੀਗਾ, ਜਾਂ ਉਦੋਂ ਜਦੋਂ ਪਰਚਾ ਹੁੰਦਾ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਜ਼ਮਾਨਤ ਵਗੈਰਾ ਲਈ ਵੀ ਅਪਲਾਈ ਕੀਤਾ ਹੋਣਾ, ਉਦੋਂ ਕੀ ਸੀਗਾ ਕੇਸ ਦੇ ਵਿੱਚ ਸਾਰਾ ਕੁਝ?
ਹਾਂਜੀ, ਇਹਨਾਂ ਨੇ ਆਪਦੀ ਬਾਹਰ ਦੀ ਬਾਹਰ ਜ਼ਮਾਨਤ ਲਵਾਈ ਸੀਗੀ ਜੀ ਇੱਥੇ ਮਾਨਯੋਗ ਸੈਸ਼ਨ ਜੱਜ ਦੇ ਜੀ, ਉੱਥੋਂ ਉਹਨਾਂ ਦੀ ਜ਼ਮਾਨਤ ਕੈਂਸਲ ਹੋ ਗਈ ਜੀ।
ਹੂੰ। ਜੀ। ਠੀਕ ਹੈ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਦੁਬਾਰਾ ਮਾਨਯੋਗ ਹਾਈ ਕੋਰਟ ਦੇ ਜ਼ਮਾਨਤ ਲਾਈ ਜੀ ਆਪਦੀ, ਉੱਥੋਂ ਵੀ ਉਹਨਾਂ ਦੀ ਜ਼ਮਾਨਤ ਰੱਦ ਹੋ ਗਈ।
ਹੂੰ।
ਦੋਨੇ ਜ਼ਮਾਨਤਾਂ ਰੱਦ ਹੋਣ ਦੇ ਬਾਵਜੂਦ ਵੀ ਐਸ ਪੀ ਡੀ ਨੇ ਫਿਰ ਵੀ ਇਹਨਾਂ ਨੂੰ ਪਰਚੇ ਦੇ ਵਿੱਚੋਂ ਕੱਢਤਾ ਜੀ।
ਪਰਚੇ 'ਚੋਂ ਕੱਢ।
ਹਾਂਜੀ।
ਹੂੰ। ਹੁਣ ਕੋਈ ਗੱਲਬਾਤ ਹੋਈ ਤੁਹਾਡੀ ਉਹਨਾਂ ਦੇ ਨਾਲ ਕੋਈ ਉਸ ਤੋਂ ਬਾਅਦ?
ਨਹੀਂ ਜੀ, ਹੁਣ ਕੋਈ ਗੱਲਬਾਤ ਨਹੀਂ ਹੋਈ।
ਹੂੰ। ਹੁਣ ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਮਤਲਬ ਆਪਣੇ ਪੈਸੇ ਵਾਪਸ ਚਾਹੁੰਦੇ ਹੋ, ਉਹਨਾਂ ਦੇ ਉੱਤੇ ਕਾਰਵਾਈ ਕਰਾਉਣਾ ਚਾਹੁੰਦੇ ਹੋ, ਮਤਲਬ ਤੁਹਾਡੀ ਹੁਣ ਤੁਹਾਡੀ ਕੀ ਮੰਗ ਕੀ ਹੈ ਮੁੱਖ ਜਿਹੜੀ ਆਪਾਂ ਗੱਲ ਕਰੀਏ?
ਮੈਂ ਤਾਂ ਕਹਿੰਦਾ ਜੀ ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਪੈਸੇ ਮਿਲਣੇ ਚਾਹੀਦੇ ਨੇਗੇ।
ਹੂੰ।
ਹੋਰ ਕੋਈ ਮੇਰੀ ਨਿੱਜੀ ਦੁਸ਼ਮਣੀ ਤਾਂ ਉਹਦੇ ਨਾਲ ਹੈ ਨਹੀਂ, ਮੇਰੇ ਤਾਂ ਪੈਸੇ ਆਉਣੇ ਚਾਹੀਦੇ ਜੀ।
ਹੂੰ।
ਮੈਂ ਤਾਂ ਐਂ ਕਹਿੰਦਾ, ਮੈਂ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਵੀ ਮੇਰੇ ਪੈਸੇ ਵਾਪਸ ਕੀਤੇ ਜਾਣ।
ਕਿਸੇ ਹੋਰ ਨੂੰ ਵੀ ਬਾਹਰ ਉਹਨਾਂ ਨੇ ਇੱਦਾਂ ਕਦੇ ਭੇਜਿਆ ਜਾਂ ਕਦੇ ਪਹਿਲਾਂ ਰੌਲਾ ਪਿਆ ਹੋਵੇ ਉਹਨਾਂ ਦਾ?
ਨਹੀਂ ਜੀ, ਆਪਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਸੀਗਾ ਜੀ। ਮੈਂ ਤਾਂ ਇਹਦੇ ਵਿਸ਼ਵਾਸ 'ਤੇ ਆ ਕੇ ਇਹਦੇ ਨਾਲ ਹੀ ਗੱਲ ਕਰ ਬੈਠਾ ਜੀ ਵੈਸਾ।
ਹੂੰ।
ਅਤੇ ਊਂ ਬਾਅਦ 'ਚ ਇਹਦੀ ਦਾਦੀ ਸੱਸ ਕਹਿੰਦੀ ਰਹੀ ਹੈਗੀ, ਕਹਿੰਦੀ ਸਾਡੇ ਬੰਦੇ ਕਈ ਗਏ ਹੋਏ ਹੈਗੇ ਵੀ ਜਿੰਨਾਂ ਰਾਹੀਂ ਸਾਡਾ ਮੁੰਡਾ ਵੀ ਗਿਆ, ਉਸੇ ਰਾਹੀਂ ਤੇਰੇ ਮੁੰਡੇ ਨੂੰ ਭੇਜਿਆ ਸੀ ਨੇ।
ਹੂੰ। ਹੂੰ।
ਅਤੇ ਪਰ ਮੇਰਾ ਮੁੰਡਾ ਤਾਂ ਗਿਆ ਹੀ ਨਹੀਂ ਗਾ ਜੀ, ਮੁੰਡਾ ਰਾਹ 'ਚੋਂ ਮੁੜਿਆ ਮੇਰਾ।
ਹੂੰ। ਠੀਕ ਹੈ ਜੀ।